ਦਿੱਤੀ ਗਈ ਕਾਲ ਨੂੰ ਲੈ ਕੇ ਕੁਝ ਕਿਸਾਨ ਅੱਜ ਪੁਲਿਸ ਦਾ ਨਾਕਾਬੰਦੀ ਤੋੜਦੇ ਹੋਏ ਜੋ ਸਰਕਟ ਹਾਊਸ ਦੇ ਕੋਲ ਪਹੁੰਚ ਚੁੱਕੇ ਹਨ। ਪੁਲਿਸ ਨੂੰ ਜਦੋਂ ਭਿਣਕ ਲੱਗੀ ਤਾਂ ਉਹਨਾਂ ਵੱਲੋਂ ਅ, ਕਿਸਾਨਾਂ ਨੂੰ ਜੋ ਅਰੈਸਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਨੂੰ ਧੂਹ ਕੇ ਗੱਡੀਆਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ।
ਦੇਖੋ ਜੀ, ਲਾਅ ਐਂਡ ਆਰਡਰ ਸਿਚੁਏਸ਼ਨ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਇੱਥੇ ਮੌਜੂਦ ਹੈਗੇ ਆ ਤੇ ਲਾਅ ਐਂਡ ਆਰਡਰ ਨੂੰ ਇਹ ਕਿਹੜਾ ਹੈਗਾ ਮੇਨਟੇਨ ਕੀਤਾ ਜਾ ਰਿਹਾ।
ਜੀ। ਨਹੀਂ ਸਰ, ਲੋਕਾਂ ਲੋਕਾਂ ਦਾ ਅਧਿਕਾਰ ਵੀ ਹੈ ਜੀ ਇਹ ਕਿ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਵੀ ਤਾਂ ਕਰ ਸਕਦੇ ਆ ਨਾ।
ਅਸੀਂ ਸ਼ਾਂਤਮਈ ਖੜੇ ਸੀਗੇ ਜੀ। ਆ ਬਿਲਕੁਲ ਜੀ, ਹਰ ਬੰਦੇ ਦਾ ਰਾਈਟ ਹੈਗਾ, ਲੇਕਿਨ ਇੱਥੇ ਕਦੋਂ ਵੀ ਕਿੱਥੇ ਕੋਈ ਕਿਸੇ ਚੀਜ਼ ਦਾ ਪ੍ਰੋਟੈਸਟ ਲਈ ਇਸ ਗੱਲ ਦੀ ਮਨਾਹੀ ਹੁੰਦੀ ਹੈ। ਕੁਝ ਖਾਸ ਏਰੀਆ ਹੈ ਕਿੱਥੇ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ। ਇਸ ਗੱਲ ਲਈ ਕਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਹੀ ਕਿਹੜੀ ਫੋਰਸ ਮੌਜੂਦ ਆ ਤੇ ਲਾਅ ਐਂਡ ਆਰਡਰ ਨੂੰ ਹੀ ਮੇਨਟੇਨ ਕੀਤਾ ਜਾ ਰਿਹਾ।
ਨਹੀਂ ਸਰ, ਖਾਸ ਏਰੀਆ ਕੋਈ ਮਤਲਬ ਲੋਕਾਂ ਦੇ ਲਈ ਕੋਈ ਸਪੈਸ਼ਲ ਜਗ੍ਹਾ ਬਣਾਈ ਹੁੰਦੀ ਹੈ ਪਰ ਪ੍ਰਦਰਸ਼ਨ ਕਰਨ ਵਾਸਤੇ ਜੀ?
ਦੇਖੋ, ਪ੍ਰੋਟੈਸਟ ਦਾ ਇੱਕ ਖਾਸ ਤਰੀਕਾ ਤੇ ਖਾਸ ਅੰਦਾਜ਼ ਆ, ਲੇਕਿਨ ਤੁਸੀਂ ਇਹਨੂੰ ਅਗਰੈਸਿਵ ਤਰੀਕੇ ਨਾਲ ਨਹੀਂ ਕਰ ਸਕਦੇ ਤਾਂ ਕਿ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਆਵੇ।
ਜੇ ਜਿਸ ਤਰ੍ਹਾਂ ਤੁਸੀਂ ਸਰ ਅੱਜ ਸੜਕਾਂ ਰੋਕੀਆਂ, ਉਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਊਗੀ?
ਦੇਖੋ ਜੀ, ਹਰ ਚੀਜ਼ ਇੱਕ ਲਾਅ ਐਂਡ ਆਰਡਰ ਆ, ਫੋਰਸ ਦਾ ਕੰਮ ਹੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਫੋਰਸ ਆਪਣੀ ਡਿਊਟੀ ਫੋਰਸ
ਇਹ ਤਾਂ ਸਾਈਡ ਤੇ ਖੜੇ ਸੀਗੇ ਜੀ।
ਨਹੀਂ, ਇਹ ਤਾਂ ਇਹ ਤਾਂ ਇਹ ਤਾਂ
ਆਪਣੀ ਡਿਊਟੀ।
ਇਹ ਤਾਂ ਸਾਈਡ ਤੇ ਖੜੇ ਕਰ
ਬਿਲਕੁਲ ਵੀ ਸਾਈਡ ਤੇ ਖੜੇ ਆ ਜੀ। ਤੁਸੀਂ ਫਿਰ ਵੀ ਇਸ ਤਰ੍ਹਾਂ ਚੱਕ ਚੱਕ ਕੇ ਇਹਨਾਂ ਨੂੰ ਸਿੱਟਿਆ ਜਿਵੇਂ ਕੋਈ ਮਤਲਬ ਕੋਈ ਅੱਤਵਾਦੀ ਹੁੰਦੇ ਆ ਲੋਕ।
ਦੇਖੋ ਜੀ, ਕਿਸੇ ਵੀ ਸ਼ਹਿਰੀ ਦਾ ਜਾਂ ਕਿਸੇ ਵੀ ਵਿਅਕਤੀ ਦੀ ਕਿਸੇ ਵੀ ਕਿਸੇ ਗੱਲ ਨੂੰ ਠੇਸ ਨਹੀਂ ਪਹੁੰਚਾਈ ਜਾ ਰਹੀ ਤੇ ਪੁਲਿਸ ਦਾ ਮਰ ਕੇ ਇਨੀਸ਼ੀਅਲ ਫਰਜ਼ ਹੀ ਰਿਹਾ ਕਿ ਪੁਲਿਸ ਹਮੇਸ਼ਾ ਸੇਫਟੀ ਲਈ ਬਣੀ ਹੈ।
ਹੂੰ।
ਉਹ ਆਮ ਨਾਗਰਿਕ ਦੀ ਸੇਫ ਸੇਫਟੀ ਹੈਗੀ ਆ, ਚਾਹੇ ਕਿਸੇ ਵੀ ਕੋਈ ਬਿਲਡਿੰਗ ਦੀ ਸੇਫਟੀ ਹੈਗੀ ਜੀ। ਤੇ ਮੈਂ ਇੰਨਾ ਹੀ ਕਹੂੰਗਾ ਕਿ ਲਾਅ ਐਂਡ ਆਰਡਰ ਦੇ ਸਬਬ ਦੇ ਵਿੱਚ ਹੀ ਅਸੀਂ ਇਸ ਡਿਊਟੀ ਤੇ ਖੜੇ ਹਾਂ ਜੀ, ਤੇ ਲਾਅ ਆਰਡਰ ਦੇ ਸੰਬੰਧ ਦੇ ਵਿੱਚ ਹੀ ਇਹ ਡਿਊਟੀ ਚੱਲ ਰਹੀ।
ਕਿਵੇਂ ਦੇਖਦੇ ਹੋ ਜੀ, ਸਰਕਾਰ ਇਸ ਤਰ੍ਹਾਂ ਪ੍ਰਦਰਸ਼ਨ ਨਹੀਂ ਕਰਨ ਦੇ ਰਹੀ?
ਆਹ ਵੇਖ ਲਓ ਹੁਣ ਸਾਹਮਣੇ ਕੀ ਹੋਈ ਜਾਂਦਾ ਜੀ। ਅਸੀਂ ਤਾਂ ਸ਼ਾਂਤਮਈ ਖੜੇ ਆ ਇੱਥੇ, ਇਹ ਦੇਖੋ ਤੁਹਾਡੇ ਸਾਹਮਣੇ ਕੀ ਕਰ ਜਾਂਦੇ। ਚਲੋ ਲੈ ਚਲੋ, ਸਾਨੂੰ ਕੋਈ ਡਰ ਨਹੀਂ। ਅਸੀਂ ਆਪਦੇ ਅਸੀਂ ਆਮ ਆਪਦੇ ਹੱਕਾਂ ਦੀ ਖਾਤਰ ਆਏ, ਅਸੀਂ ਕਿਸੇ ਦੀ ਖਾਤਰ ਨਹੀਂ ਆਏ, ਠੀਕ ਹੈ ਨਾ?
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ ਜੀ ਇਹ ਤਾਂ।
ਆਹ ਵੇਖ ਲਓ ਭਗਵੰਤ ਮਾਨ ਦੇ ਕੰਮ ਜਿਹੜਾ ਦੇ ਅਸੀਂ ਆਪ ਦੇ ਬੰਦੇ ਆ ਵੀ ਤੁਹਾਡੀ ਮਦਦ ਕਰਾਂਗੇ। ਵੇਖੋ ਸਾਡੀ ਮਦਦ।
ਫੜ ਕੇ ਕਿਉਂ ਜੋ ਚਲੋ ਚਲੋ ਚਲੋ।